ਦੋਸਤੋ, ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਜਿਹੜਾ ਵਿਆਹ ਵਾਲਾ ਰਿਸ਼ਤਾ ਹੁੰਦਾ ਹੈ, ਬਹੁਤ ਹੀ ਉਹ ਪਵਿੱਤਰ ਮੰਨਿਆ ਜਾਂਦਾ ਹੈ। ਤਾਂ ਜਦੋਂ ਪਤੀ ਪਤਨੀ ਦਾ ਵਿਆਹ ਹੁੰਦਾ ਹੈ ਤਾਂ ਉਹ ਇੱਕ ਦੂਜੇ ਦੇ ਨਾਲ ਵਾਅਦੇ ਕਰਦੇ ਆ, ਜੀਣ ਮਰਨ ਦੇ, ਇਕੱਠੇ ਰਹਿਣ ਦੇ ਜਿਹੜੇ ਵਾਅਦੇ ਕਰਦੇ ਆ। ਪਰ ਕੁਝ ਇਦਾਂ ਦੇ ਪਤੀ ਹੁੰਦੇ ਆ ਕਿ ਕੁਝ ਆਪਣੀਆਂ ਪਤਨੀਆਂ ਦੇ ਨਾਲ ਘਰ ਦੇ ਕੰਮ ਦੇ ਵਿੱਚ ਮਦਦ ਵੀ ਕਰਾਉਂਦੇ ਆ ਤੇ ਆਪਣੀ ਜ਼ਿੰਦਗੀ ਬਹੁਤ ਵਧੀਆ ਜਿਹੜੀ ਆ ਸੁਚਾਰੂ ਢੰਗ ਦੇ ਨਾਲ ਬਤੀਤ ਕਰਦੇ ਆ। ਪਰ ਇਹਦੇ ਇੱਕ ਉਲਟ ਹੀ ਮਾਮਲਾ ਸਾਹਮਣੇ ਆ ਰਿਹਾ ਏ ਕਿ ਇੱਕ ਪਤਨੀ ਹੁੰਦੀ ਆ ਜਿਸ ਦਾ ਨਾਮ ਲਲਿਤਾ ਦੱਸਿਆ ਜਾ ਰਿਹਾ ਏ, ਤਾਂ ਉਹ ਆਪਣੇ ਪੇਕੇ ਪਰਿਵਾਰ ਤੋਂ ਆਪਣੇ ਸਹੁਰੇ ਘਰ ਆਉਂਦੀ ਆ। ਤਾਂ ਜਦੋਂ ਉਹ ਆਉਂਦੀ ਆ ਤਾਂ ਦੇਖਦੀ ਆ ਕਿ ਉਹ ਜਿਹੜਾ ਉਹਦਾ ਕਮਰਾ ਹੁੰਦਾ ਏ, ਉਹਦਾ ਕਮਰਾ ਬਹੁਤ ਹੀ ਮਿੱਟੀ ਘੱਟੇ ਦੇ ਨਾਲ ਭਰਿਆ ਹੁੰਦਾ ਏ। ਤਾਂ ਉਹ ਅਚਾਨਕ ਆਪਣੇ ਕਮਰੇ ਦੀ ਸਫਾਈ ਕਰਨ ਲੱਗ ਜਾਂਦੀ ਆ। ਪਰ ਦੂਜੇ ਪਾਸੇ ਜਿਹੜੀ ਔਰਤ ਆ, ਉਸ ਦਾ ਪਤੀ ਸੌਂ ਰਿਹਾ ਹੁੰਦਾ ਏ, ਤਾਂ ਜਿਹੜੀ ਪਤਨੀ ਹੁੰਦੀ ਆ ਆਪਣੇ ਕਮਰੇ ਦੇ ਵਿੱਚ ਝਾੜੂ ਮਾਰਨ ਦੇ ਲਈ ਉਹ ਪਹਿਲਾਂ ਪੱਖਾ ਬੰਦ ਕਰਦੀ ਹੈ ਤਾਂ ਬਾਅਦ ਵਿੱਚ ਉਹ ਆਪਣੇ ਕਮਰੇ ਦੀ ਸਫਾਈ ਕਰਨੀ ਸ਼ੁਰੂ ਕਰ ਦਿੰਦੀ ਆ। ਪਰ ਜਿਹੜਾ ਔਰਤ ਦਾ ਪਤੀ ਹੁੰਦਾ ਏ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਜਿਹੜੀ ਪਤਨੀ ਆ ਅਚਾਨਕ ਪੱਖਾ ਬੰਦ ਕਰ ਦਿੰਦੀ ਤੇ ਪੱਖਾ ਬੰਦ ਕਰਨ ਦੇ ਨਾਲ ਉਸ ਦੇ ਪਤੀ ਦੀ ਜਿਹੜੀ ਨੀਂਦ ਹਰਾਮ ਹੋ ਜਾਂਦੀ ਆ, ਤਾਂ ਉਸ ਨੂੰ ਇੰਨਾ ਗੁੱਸਾ ਚੜ ਜਾਂਦਾ ਏ, ਉਹ ਆਪਣੇ ਆਪੇ ਤੋਂ ਬਾਹਰ ਹੋ ਜਾਂਦਾ ਏ, ਤਾਂ ਆਪਣੀ ਪਤਨੀ ਦੇ ਨਾਲ ਝਾੜੂ ਦੇ ਨਾਲ ਉਸ ਦੀ ਕੁੱਟਮਾਰ ਇੰਨੀ ਬੇਰਹਿਮੀ ਦੇ ਨਾਲ ਕਰਦਾ ਹੈ ਕਿ ਜਿਹੜੀ ਉਹ ਔਰਤ ਹੁੰਦੀ ਆ ਉਹ ਪੂਰੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਤੇ ਬਾਅਦ ਵਿੱਚ ਜਦੋਂ ਔਰਤ ਦੇ ਪੇਕੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਉਹਦਾ ਪਤੀ ਆ ਉਸ ਦੇ ਨਾਲ ਕੁੱਟਮਾਰ ਕੀਤੀ ਆ ਤਾਂ ਉਹ ਬਹੁਤ ਜ਼ਖਮੀ ਹੋ ਗਈ ਆ, ਤਾਂ ਪੇਕੇ ਪਰਿਵਾਰ ਨੇ ਆਪਣੀ ਧੀ ਨੂੰ ਸਿਵਲ ਹਸਪੀਟਲ ਦੇ ਵਿੱਚ ਜਲਦ ਤੋਂ ਜਲਦ ਐਡਮਿਟ ਕਰਵਾਇਆ ਗਿਆ। ਪਰ ਦੂਜੇ ਪਾਸੇ ਜਿਹੜੀ ਲਲਿਤਾ ਏ, ਉਸ ਦੇ ਭਰਾ ਦੇ ਇਹ ਬਿਆਨ ਆਏ ਜਗਦੀਸ਼ ਦੇ ਕਿ ਜਿਹੜਾ ਮੇਰੀ ਭੈਣ ਦਾ ਘਰ ਵਾਲਾ ਏ ਉਹ ਕੰਮਕਾਰ ਕੁਛ ਵੀ ਨਹੀਂ ਕਰਦਾ, ਉਹ ਅਕਸਰ ਹੀ ਮੇਰੀ ਭੈਣ ਦੇ ਨਾਲ ਲੜਾਈ ਝਗੜਾ ਕਰਦਾ ਸੀ, ਉਹਦੇ ਨਾਲ ਕੁੱਟਮਾਰ ਕਰਦਾ ਸੀ, ਜਿਹਦੇ ਕਰਕੇ ਮੇਰੀ ਭੈਣ ਤੰਗ ਪਰੇਸ਼ਾਨ ਹੋ ਕੇ ਉਹ ਪੇਕੇ ਘਰ ਆ ਗਈ ਸੀ। ਤਾਂ ਬਾਅਦ ਵਿੱਚ ਉਹਨਾਂ ਦੇ ਵਿੱਚ ਜੋ ਵੀ ਲੜਾਈ ਝਗੜਾ ਹੁੰਦਾ ਸੀ, ਪਰਿਵਾਰ ਮੈਂਬਰਾਂ ਦੀ ਮਦਦ ਦੁਆਰਾ ਉਹਨਾਂ ਦੋਨਾਂ ਦੇ ਵਿੱਚ ਜਿਹੜਾ ਮਾਮਲਾ ਸੁਲਝਾਇਆ ਜਾਂਦਾ ਸੀ। ਤਾਂ ਬਾਅਦ ਵਿੱਚ ਜਿਹੜੀ ਲਲਿਤਾ ਹੁੰਦੀ ਆ ਉਹ ਆਪਣੇ ਘਰ, ਸਹੁਰੇ ਘਰ ਵਾਪਸ ਆ ਜਾਂਦੀ ਆ। ਪਰ ਉਸਦੇ ਭਰਾ ਦੇ ਇਹ ਬਿਆਨ ਆਇਆ ਕਿ ਸਾਨੂੰ ਨਹੀਂ ਪਤਾ ਸੀ ਕਿ ਜਿਹੜਾ ਮੇਰੀ ਭੈਣ ਦਾ ਘਰ ਵਾਲਾ ਏ ਉਹਦਾ ਵਿਵਹਾਰ ਜਿਹੜਾ ਜਮਾਂ ਵੀ ਨਹੀਂ ਬਦਲੇਗਾ। ਤਾਂ ਇਹ ਜਿਹੜਾ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਪਤਨੀ ਹੁੰਦੀ ਹੈ ਜਿਹੜੀ ਆਪਣੇ ਕਮਰੇ ਦੀ ਸਫਾਈ ਕਰ ਰਹੀ ਹੁੰਦੀ ਆ, ਤਾਂ ਪੱਖਾ ਜਦੋਂ ਉਹ ਬੰਦ ਕਰ ਦਿੰਦੀ ਆ ਤਾਂ ਪਤੀ ਜਿਹੜਾ ਅਚਾਨਕ ਗੁੱਸੇ ਦੇ ਵਿੱਚ ਆ ਕੇ ਝਾੜੂ ਦੇ ਨਾਲ ਹੀ ਆਪਣੀ ਪਤਨੀ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਏ। ਆਪਣੀ ਪਤਨੀ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਦਾ ਏ ਕਿ ਉਹ ਜਿਹੜੀ ਔਰਤ ਹੁੰਦੀ ਆ ਗੰਭੀਰ ਰੂਪ ਵਿੱਚ ਜ਼ਖਮੀ ਹੁੰਦੀ ਆ, ਤਾਂ ਤੁਰੰਤ ਹੀ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਏ। ਤਾਂ ਬਾਅਦ ਵਿੱਚ ਪੇਕੇ ਪਰਿਵਾਰ ਜਿਹੜੇ ਹੁੰਦੇ ਆ ਉਸ ਔਰਤ ਦੇ, ਤਾਂ ਉਹ ਆਪਣੇ ਜਵਾਈ ਦੇ ਉੱਪਰ ਪੁਲਿਸ ਸਟੇਸ਼ਨ ਜਾ ਕੇ FIR ਜਿਹੜੀ ਦਰਜ ਕਰਵਾਉਂਦੇ ਆ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਹੁੰਦੀ ਆ ਉਹ ਉਸ ਔਰਤ ਦੇ ਪਤੀ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੇ ਆ। ਪਰ ਕੁਝ ਕੁ ਔਰਤਾਂ ਅਜਿਹੀਆਂ ਵੀ ਹੁੰਦੀਆਂ ਨੇ ਕਿ ਜਿਹੜੀਆਂ ਕਰਵਾ ਚੌਥ ਦਾ ਵਰਤ ਰੱਖਦੀਆਂ ਨੇ ਤੇ ਦੂਜੇ ਪਾਸੇ ਔਰਤਾਂ ਆਪਣੇ ਪਤੀ ਨੂੰ, ਜਿਹੜਾ ਪਤੀ ਨੂੰ ਪਰਮੇਸ਼ਰ ਕਹਿੰਦੇ ਨੇ, ਪਰਮੇਸ਼ਰ ਦਾ ਜਿਹੜਾ ਦਰਜਾ ਦਿੱਤਾ ਜਾਂਦਾ ਹੈ, ਜੇ ਕੱਲੀਆਂ ਔਰਤਾਂ ਹੀ ਕਿਉਂ ਆਪਣੇ ਪਤੀ ਲਈ ਇੰਨਾ ਕੁਝ ਸੋਚਦੀਆਂ ਨੇ? ਜਿਹੜੇ ਪਤੀ ਹੁੰਦੇ ਆ, ਉਹਨਾਂ ਨੂੰ ਵੀ ਆਪਣੀਆਂ ਪਤਨੀਆਂ ਬਾਰੇ ਸੋਚਣਾ ਚਾਹੀਦਾ ਏ। ਜਿਵੇਂ ਕਿ ਕਈ ਪਤੀ ਐਦਾਂ ਦੇ ਵੀ ਹੁੰਦੇ ਆ ਜਿਹੜਾ ਕੰਮ ਕਾਰ ਕੁਛ ਵੀ ਨਹੀਂ ਕਰਦੇ, ਇੱਕ ਡੱਕਾ ਵੀ ਨਹੀਂ ਤੋੜਦੇ, ਪਰ ਦੂਜੇ ਪਾਸੇ ਜਿਹੜੀਆਂ ਪਤਨੀਆਂ ਹੁੰਦੀਆਂ ਨੇ, ਘਰੋਂ ਬਾਹਰ ਜਾਂਦੀਆਂ ਨੇ, ਦਿਹਾੜੀ ਦੱਪਾ ਕਰਦੀਆਂ ਨੇ ਤੇ ਜਿੰਨੇ ਵੀ ਉਹਦੇ ਪੈਸੇ ਬਣਦੇ ਆ, ਉਹ ਆਪਣੇ ਪਤੀ ਨੂੰ ਲਿਆ ਕੇ ਦੇ ਦਿੰਦੀਆਂ ਨੇ। ਤੇ ਪਤੀ ਜਿਹੜੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ, ਕੁਝ ਪਤੀ ਇਦਾਂ ਦੇ ਵੀ ਹੁੰਦੇ ਜਿਹੜਾ ਨਸ਼ਾ ਕਰਦੇ ਆ, ਤਾਂ ਉਹ ਸਾਰੇ ਪੈਸੇ ਵੀ ਜਿਹੜੇ ਨਸ਼ੇ ਦੇ ਵਿੱਚ ਉਡਾ ਦਿੰਦੇ ਆ। ਪਰ ਦੂਜੇ ਪਾਸੇ ਪਤੀ ਜਿਹੜੇ ਹੁੰਦੇ ਆ, ਉਹਨਾਂ ਨੂੰ ਵੀ ਆਪਣੀਆਂ ਜਿਹੜੀਆਂ ਪਤਨੀਆਂ ਦੇ ਨਾਲ ਘਰ ਦੇ ਕੰਮ ਦੇ ਵਿੱਚ ਮਦਦ ਵੀ ਕਰਾਉਣੀ ਚਾਹੀਦੀ ਆ। ਜੇਕਰ ਉਹ ਕਿਸੇ ਵੀ ਪ੍ਰੋਬਲਮ ਦੇ ਵਿੱਚ ਹੁੰਦੀਆਂ, ਉਹਨਾਂ ਦੇ ਸਾਥ ਖੜਨਾ ਚਾਹੀਦਾ ਹੈ, ਨਾ ਕਿ ਜੇਕਰ ਉਸਨੇ ਪੱਖਾ ਬੰਦ ਕਰ ਹੀ ਦਿੱਤਾ ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਕਿ ਜਿਹੜਾ ਪਤੀ ਨੂੰ ਇੰਨਾ ਗੁੱਸਾ ਚੜਦਾ ਹੈ ਤੇ ਆਪਣੀ ਪਤਨੀ ਨੂੰ ਝਾੜੂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੰਦਾ ਹੈ, ਤਾਂ ਕੁੱਟਣ ਤੋਂ ਇੱਕ ਵਾਰੀ ਵੀ ਗੁਰੇਜ਼ ਨਹੀਂ ਕਰਦਾ। ਇਹ ਬਹੁਤ ਹੀ ਸ਼ਰਮਸ਼ਾਰ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਹੁਣ ਔਰਤਾਂ ਨੂੰ ਵੀ ਸੋਚ ਸਮਝ ਕੇ ਜਿਹੜਾ ਆਪਣੇ ਪਤੀ ਦੇ ਲਈ ਸੋਚ ਸਮਝ ਕੇ ਕੋਈ ਵੀ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਕੱਲੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹੀ ਕਿਉਂ ਆਪਣੇ ਘਰ ਦੇ ਲਈ ਇੰਨਾ ਕੁ ਸੋਚਦੀਆਂ ਨੇ? ਜਿਹੜੇ ਪਤੀ ਹੁੰਦੇ ਆ, ਉਹਨਾਂ ਨੂੰ ਵੀ ਆਪਣੇ ਘਰ-ਬਾਰ ਬਾਰੇ ਵੀ ਸਾਰਾ ਕੁਝ ਸੋਚਣਾ ਚਾਹੀਦਾ ਹੈ। ਇੱਕ ਪਾਸੇ ਜਿਹੜੀ ਔਰਤ ਹੁੰਦੀ ਆ, ਆਪਣਾ ਘਰ ਪਰਿਵਾਰ ਜੋੜਨ ਦੇ ਲਈ ਕਿੰਨਾ ਸਟਰਗਲ ਕਰਦੀ ਆ ਤੇ ਦੂਜੇ ਪਾਸੇ ਜਿਹੜੇ ਪਤੀ ਹੁੰਦੇ ਆ, ਉਹ ਖਾ ਪੀ ਕੇ, ਨਸ਼ਾ ਕਰਕੇ ਤੇ ਉਹ ਸੌਂ ਜਾਂਦੇ ਆ, ਬੇਫਿਕਰ ਹੋ ਜਾਂਦੇ ਆ। ਮੈਂ ਸਾਰੇ ਜਿਹੜੇ ਮਰਦ ਹੁੰਦੇ ਆ, ਉਹਨਾਂ ਦੀ ਨਹੀਂ ਗੱਲ ਕਰਦੀ। ਜਿਹੜੇ ਕੁਝ ਮਰਦ ਇਦਾਂ ਦੇ ਵੀ ਹੁੰਦੇ ਜਿਹੜੇ ਕੰਮ ਕਾਰ ਨਹੀਂ ਕਰਦੇ ਤੇ ਕੁਝ ਔਰਤਾਂ ਵੀ ਹੁੰਦੀਆਂ ਨੇ ਜਿਹੜੀਆਂ ਆਪਣੇ ਪਤੀ ਨੂੰ ਤੰਗ ਕਰਦੀਆਂ ਨੇ। ਪਰ ਆਹ ਜਿਹੜੀ ਖਬਰ ਆ, ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਤੇ ਪਤੀ ਨੇ ਆਪਣੀ ਪਤਨੀ ਨੂੰ ਜਿਹੜਾ ਬੇਰਹਿਮੀ ਦੇ ਨਾਲ ਕੁੱਟਿਆ ਹੈ, ਤੁਹਾਨੂੰ ਕੀ ਲੱਗਦਾ ਹੈ, ਉਸਨੇ ਸਹੀ ਕੀਤਾ ਹੈ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜਰੂਰ ਸ਼ੇਅਰ।